ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਘੱਗਰ ਦੀਆਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਘੱਗਰ ਦਾ ਪਾਣੀ ਹੈ ਉਸ ਦਾ ਲੈਵਲ ਜਿਹੜਾ ਦਿਨ ਪਰ ਦਿਨ ਉੱਪਰ ਨੂੰ ਹੋ ਰਿਹਾ ਹੈ, ਜੋ ਕਿ ਇੱਕ ਪਿੰਡ ਵਾਸੀਆਂ ਦੇ ਲਈ ਖਤਰੇ ਦੀ ਨਿਸ਼ਾਨੀ ਹੈ, ਕਿਉਂਕਿ 2023 ਦੀ ਗੱਲ ਕੀਤੀ ਜਾਵੇ ਤਾਂ 2023 ਦੇ ਵਿੱਚ ਵੀ ਐਸਾ ਹੀ ਮੰਜ਼ਰ ਵੇਖਣ ਨੂੰ ਮਿਲਿਆ ਸੀ, ਜਿਹੜਾ ਪਾਣੀ ਸੀਗਾ ਲੋਕਾਂ ਦੇ ਘਰਾਂ ਤੱਕ ਵੜ ਗਿਆ ਸੀ, ਜਿਹੜੀ ਲੋਕਾਂ ਦੀਆਂ ਫਸਲਾਂ ਸੀ ਉਹ ਵੀ ਖਰਾਬ ਹੋ ਗਈਆਂ ਸਨ। ਉਹਦੇ ਮੱਦੇਨਜ਼ਰ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨ ਵੱਲੋਂ ਹੁਣ ਪਹਿਲਾਂ ਹੀ ਪੁਖਤਾ ਇੰਤਜ਼ਾਮ ਕੀਤੇ ਜਾ ਰਹੇ। ਨਰੇਗਾ ਲੇਬਰ ਨੂੰ ਪਹਿਲਾਂ ਹੀ ਲਗਾ ਦਿੱਤਾ ਗਿਆ ਹੈ। ਨਰੇਗਾ ਲੇਬਰ ਦਾ ਆਖਣਾ ਹੈ ਕਿ ਤਕਰੀਬਨ ਸਾਨੂੰ 2 ਹਫ਼ਤੇ ਹੋ ਗਏ ਹਨ ਜਿਹੜੀ ਇਸ ਦੀਆਂ ਤਿਆਰੀਆਂ ਕਰਦੇ ਹੋਏ। ਸਾਡੇ ਨਾਲ ਨਰੇਗਾ ਮਜ਼ਦੂਰ ਵੀ ਹਨ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਕਿੰਨਾ ਟਾਈਮ ਹੋ ਗਿਆ ਇੱਥੇ ਕੰਮ ਕਰਦੇ ਨੂੰ ਜੀ ਨਰੇਗਾ?
ਸਾਨੂੰ ਹੋ ਗਏ ਜੀ, ਸਾਨੂੰ ਤਾਂ ਊਂ ਤਾਂ ਸਦੀਆਂ ਬੀਤ ਗਈਆਂ ਜੀ।
ਨਹੀਂ,
ਹਾਂ, 3 ਹਫ਼ਤੇ ਹੋ ਗਏ ਜੀ ਇੱਥੇ ਲੱਗਿਆਂ ਨੂੰ। ਸਾਡੀ ਤਾਂ ਲੱਗਦੇ ਆ, ਸਾਡੇ ਪੱਲੇ ਤੋਂ ਕੁਛ ਨਹੀਂ, ਸਾਡੇ ਤਾਂ ਨਾ ਸੁਣਦੇ। ਬਾਰੇ ਬਾਰੇ ਜਾਈਏ, ਜਿਹੜਾ ਗੋਲ ਹੈ, ਗੋਲ ਲਾਲਾ, ਉਹ ਵਿਚਾਰਾ ਆਂਦਾ ਹੈ।
ਵਰਿੰਦਰ ਗੋਇਲ ਜੀ।
ਹਾਂ, ਉਹ ਸੁਣਦਾ ਫਕੀਰਾਂ ਦੀਆਂ ਗੱਲਾਂ।
ਸੁਣਦਾ ਹੈ, ਮਤਲਬ ਕਿ ਸਰਕਾਰ ਤਾਂ ਸੁਣ ਰਹੀ ਹੈ ਆਪਣਾ।
ਹਾਂ, ਸਰਕਾਰ ਪੂਰੀ ਸੁਣ ਰਹੀ ਹੈ ਜੀ, ਅੱਗਾ ਨਹੀਂ ਸੁਣ ਰਹੇ ਜੀ ਸਾਡੀ।
ਪ੍ਰਸ਼ਾਸਨ ਵਾਲੇ?
ਹਾਂ ਜੀ, ਅੱਗਾ ਸੁਣਦੇ ਨਹੀਂ, ਸਾਨੂੰ ਤਾਂ ਮਾਰਨ ਲੱਗ ਰਹੇ ਆ। ਸੈਕਟਰੀ ਸਾਡਾ ਪੱਲਿਓਂ ਪੈਸੇ ਦਿੰਦਾ, ਉਹਦੇ ਪੱਲੇ ਵੀ ਕੱਖ ਨਹੀਂ ਰਿਹਾ, ਨੰਗੜ ਬਣਾਤਾ ਸਾਨੇ। ਉਹ ਸਾਨੂੰ ਬਣ ਪੈਸੇ ਦਿੰਦਾ ਹੈ, ਸੈਕਟਰੀ ਵਿਚਾਰਾ ਕੀ ਕਰੂਗਾ, ਕਿੱਥੇ ਤੱਕ ਪੈਸੇ ਦੇਊਗਾ? ਸੈਕਟਰੀ ਦੇ ਪੱਲੇ ਨਹੀਂ ਪੈਸੇ ਰਹੇ ਆ ਵਿਚਾਰੇ ਦੇ। ਜਦ ਸਾਨੂੰ ਨਹੀਂ, ਉਹਨੂੰ ਨਹੀਂ ਮਿਲਦਾ, ਸਾਨੂੰ ਕਿੱਥੇ ਮਿਲੂਗਾ?
ਇਹ ਸਨ ਸਾਡੇ ਨਾਲ ਨਰੇਗਾ ਮਜ਼ਦੂਰ ਤੇ ਸਾਡੇ ਨਾਲ ਹੋਰ ਵੀਰ ਵੀ ਮੌਜੂਦ ਹੈ। ਕੀ ਨਾਮ ਤੇਰਾ?
ਗੁਰਤੇਜ ਸਿੰਘ ਜੀ।
ਗੁਰਤੇਜ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜੇ ਸਰਕਾਰ ਦੀ ਗੱਲ ਕਰੀ ਜਾਵੇ, ਜਿਵੇਂ ਪਹਿਲਾਂ 2023 ਦੇ ਵਿੱਚ ਇੱਕ ਪਾਣੀ ਆਇਆ ਸੀ, ਸਾਰੇ ਪਿੰਡਾਂ ਦੇ ਪਿੰਡ ਖਰਾਬ ਤਬਾਹ ਹੋਣ ਨੂੰ ਦੀ ਤਾਦਾਦ ਤੇ ਆ ਗਏ ਸੀ, ਹੁਣ ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਇੰਤਜ਼ਾਮ?
ਹੁਣ ਤਾਂ ਜੀ ਲਾਲੇ 5000 ਥੈਲਾ ਜੀ, ਚਾਰ ਨੱਕੇ ਆ ਜੀ। ਬਾਕੀ ਲਾਲੇ ਪਹਿਲਾਂ ਲਾਲੇ ਨੱਕਾ ਇਹ ਟੁੱਟਿਆ ਸੀ ਜੀ ਇੱਥੋਂ ਜੀ, ਇਹਦੇ 'ਚ ਵੀ ਦੋ ਨੱਕੇ ਪਹਿਲਾਂ ਟੁੱਟੇ ਸੀ ਜੀ, ਇੱਕ ਲਾਲੇ ਆਪਣਾ ਰਾਮਪੁਰੇ ਰੋਡ ਤੇ ਟੁੱਟੇ ਸੀ ਜੀ। ਪਰ ਅੱਜ 5000 ਥੈਲਾ ਜੀ ਜਿਹੜਾ ਲਾਲੇ ਆਪਣੇ ਕੋਲ ਹੈ ਜੀ, ਲਾਲੇ ਨਰੇਗਾ ਵਾਲੇ ਕੋਲ 5000 ਥੈਲਾ ਜੀ। 5000 ਥੈਲੇ ਵਿੱਚ ਤੁਸੀਂ ਲਾ ਲਓ ਜੀ ਵੀ ਇਹ ਥੈਲੇ ਕੰਪਲੀਟ ਕਰਕੇ ਸਰ ਜੀ ਤੋਂ ਪੂਰੇ ਉਹ ਕਰਨਗੇ ਜੀ। ਵੀ ਲਾਲੇ ਇਹ ਆਪਣਾ ਪ੍ਰਸ਼ਾਸਨ ਨੂੰ ਇਹ ਮੰਗ ਹੈ ਜੀ ਵੀ ਗਲੇ ਇਹ ਤੋਂ ਥੈਲੇ ਦੀ ਪੂਰੀ ਹੋਣੀ ਚਾਹੀਏ ਜੀ। ਇੱਕ ਮਨਰੇਗਾ ਵਾਲਿਆਂ ਦੀ ਪੂਰੀ ਉਹ ਕਰਨੀ ਚਾਹੀਏ ਜੀ, ਵੀ ਲਾਲੇ ਜਿਵੇਂ ਲਾਲੇ ਲੱਗ ਰਹੇ ਨੇ ਨਰੇਗਾ ਵਾਲੇ, ਤੋਂ ਸਰਕਾਰ ਨੂੰ ਇਹ ਉਹ ਹੈ ਜੀ ਵੀ ਆਪਣੀ ਤਾਂ ਵੀ ਇਹਨੂੰ ਪੂਰੀ ਉਹ ਕਰ ਦਿਓ ਜੀ।
ਜੀ ਜੀ, ਇਹ ਸਨ ਸਾਡੇ ਨਰੇਗਾ ਮਜ਼ਦੂਰ, ਜਿਨ੍ਹਾਂ ਨੇ ਆਪਾਂ ਲੋਕਾਂ ਸਰਕਾਰ ਕੋਲੇ ਗੱਲ ਕਰੀ ਜਾਵੇ ਤਾਂ ਸਰਕਾਰ ਦਾ ਆਪਣਾ ਜਿਹੜਾ ਕੰਮ ਹੈ ਬਿਲਕੁਲ ਸਹੀ ਕੀਤਾ ਜਾ ਰਿਹਾ, ਪਰ ਪ੍ਰਸ਼ਾਸਨ ਦੇ ਉੱਤੇ ਕਿਤੇ ਨਾ ਕਿਤੇ ਸਵਾਲ ਉਠਾਏ ਜਾ ਰਹੇ ਹਨ ਕਿ ਜਿਹੜਾ ਪ੍ਰਸ਼ਾਸਨ ਵੱਲੋਂ ਇਹਨਾਂ ਦੀ ਜਿਹੜੀ ਲੇਬਰ ਹੈ ਉਹ ਪੂਰੀ ਨਹੀਂ ਦਿੱਤੀ ਜਾ ਰਹੀ। ਸਾਡੇ ਨਾਲ ਕੁਝ ਪਿੰਡ ਵਾਸੀ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਬਈ?
ਗੁਰਿੰਦਰ ਸਿੰਘ।
ਬਾਈ, ਕਿਸ ਤਰ੍ਹਾਂ ਦੇਖਦੇ ਹੋ ਕਿ ਜੇ ਸਰਕਾਰ ਦੀ ਗੱਲ ਕਰੀ ਜਾਵੇ ਕਿ ਜਿਵੇਂ 2023 ਦੇ ਵਿੱਚ ਪਿੰਡ ਦੇ ਵਿੱਚ ਪਾਣੀ ਵੜ ਜਾਂਦਾ ਹੈ, ਪਰ ਹੁਣ ਦੀ ਗੱਲ ਕਰੀ ਜਾਵੇ ਤਾਂ ਹੁਣ ਕਿਸ ਤਰ੍ਹਾਂ ਦੇ ਇੰਤਜ਼ਾਮ?
ਦੇਖੋ ਜੀ, ਹੁਣ ਵੀ ਪ੍ਰਸ਼ਾਸਨ ਲਗਾਤਾਰ ਇੱਥੇ ਆ ਰਿਹਾ ਹੈ, MLA ਸਾਹਿਬ ਵੀ ਇੱਥੇ ਲਗਾਤਾਰ ਆ ਰਹੇ ਨੇ, ਮੰਤਰੀ ਸਾਹਿਬ ਵੀ ਆ ਰਹੇ ਨੇ, ਸਾਰਾ ਜਾਇਜ਼ਾ ਲੈ ਰਹੇ ਨੇ। ਤੇ ਸਫਾਈ ਦੀ ਗੱਲ ਕੀਤੀ ਜਾਵੇ ਤਾਂ ਘੱਗਰ ਦੀ ਸਫਾਈ ਵੀ ਸਰਕਾਰ ਵੱਲੋਂ ਕਰਵਾਈ ਗਈ ਹੈ। ਮਨਰੇਗਾ ਮਜ਼ਦੂਰਾਂ ਦੀ ਗੱਲ ਕੀਤੀ ਜਾਵੇ ਤਾਂ ਬੋਰੀਆਂ ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਬੋਰੀਆਂ ਉਹਨਾਂ ਵੱਲੋਂ ਭਰੀਆਂ ਜਾ ਰਹੀਆਂ ਹਨ। ਤਾਂ ਲੱਗਦਾ ਨਹੀਂ ਕਿ ਪਿਛਲੀ ਵਾਰ ਵਾਂਗੂ ਨੁਕਸਾਨ ਹੋਵੇਗਾ। ਤਾਂ ਪਿਛਲੀ ਵਾਰ ਵੀ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਜੋ ਨੁਕਸਾਨ ਹੈ ਉਹਦੀ ਭਰਪਾਈ ਕੀਤੀ ਜਾਵੇਗੀ, ਤਾਂ ਉਹਦੇ ਵਿੱਚੋਂ ਕੁਛ ਲੋਕ ਹੀ ਰਹਿ ਗਏ ਜਿਨ੍ਹਾਂ ਦਾ ਨੁਕਸਾਨ ਦੀ ਭਰਪਾਈ ਹੋਣ ਵਾਲੀ ਹੈ। ਬਾਕੀ ਤਕਰੀਬਨ ਸਭ ਨੂੰ ਜੋ ਇੱਥੋਂ ਦੇ ਅਫਸਰਾਂ ਨੂੰ ਉਹਨਾਂ ਵੱਲੋਂ ਡਾਟਾ ਭੇਜਿਆ ਗਿਆ ਤਾਂ ਕਿਸਾਨਾਂ ਨੂੰ ਪੈਸੇ ਵੀ ਮਿਲ ਰਹੇ ਹਨ। ਕਾਫੀ ਜ਼ਿਆਦਾ ਅੱਜ ਦੇਖਿਆ ਜਾਵੇ ਪਾਣੀ ਦਾ ਲੈਵਲ ਵੀ ਠੀਕ ਹੈਗਾ, ਕਿਉਂਕਿ ਉਹਨਾਂ ਵੱਲੋਂ ਜਦੋਂ ਘੱਗਰ ਨੂੰ ਚੌੜਾ ਵੀ ਕੀਤਾ ਗਿਆ ਹੈ, ਸਫਾਈ ਵੀ ਲਗਾਤਾਰ ਕੀਤੀ ਜਾ ਰਹੀ ਹੈ। ਜੋ ਇਸ ਵਿੱਚ ਕੂੜਾ ਕਰਕਟ ਸੀ ਜਾਂ ਜੋ ਕੋਈ ਬੂਟੇ ਵਗੈਰਾ ਉੱਗੇ ਹੋਏ ਸਨ, ਤਾਂ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਧੰਨਵਾਦ ਕਰਦੇ ਹਾਂ ਅਸੀਂ ਮੁੱਖ ਮੰਤਰੀ ਸਾਹਿਬ ਦਾ, ਜਿਹੜੇ ਕਿ ਪੰਜਾਬ ਬਾਰੇ ਇੰਨਾ ਸੋਚਦੇ ਨੇ। ਤੇ ਇਸ ਘੱਗਰ ਨਾਲ ਜਿਹੜੇ ਜਿੱਥੇ ਕਿ ਲੱਖਾਂ ਲੋਕਾਂ, ਲੱਖਾਂ ਕਿਸਾਨਾਂ ਦਾ ਜੋ ਨੁਕਸਾਨ ਹੋਇਆ ਸੀ ਤੇ ਉਹ ਬੇਘਰ ਹੋ ਗਏ ਸੀਗੇ, ਤੇ ਇਸ ਵਾਰ ਜੋ ਖਤਰਾ ਹੈ ਉਹ ਬਹੁਤ ਘੱਟ ਦੇਖਣ ਨੂੰ ਮਿਲ ਰਿਹਾ।
ਭਾਈ ਜੀ, ਸਾਡੀ ਨਰੇਗਾ ਵਾਲਿਆਂ ਨਾਲ ਗੱਲ ਹੋਈ, ਨਰੇਗਾ ਵਾਲਿਆਂ ਨੇ ਆਖਿਆ ਕਿ ਸਰਕਾਰ ਤਾਂ ਆਪਣਾ ਜਿਹੜਾ ਕੰਮ ਕਰ ਰਹੀ ਹੈ, ਪਰ ਪ੍ਰਸ਼ਾਸਨ ਤੇ ਉਹਨਾਂ ਨੇ ਕਈ ਸਵਾਲ ਉਠਾਏ ਨੇ ਆਪਣੀ ਲੇਬਰ ਨੂੰ ਲੈ ਕੇ ਵੀ, ਕੀ ਕਹਿਣਾ?
ਹਾਂ, ਗੱਲ ਹੋਈ ਸੀ ਮਨਰੇਗਾ ਵਾਲੇ ਵੀ, ਦੇਖੋ ਜੀ, ਕਹਿੰਦੇ ਨੇ ਕਿ ਜਿਹੜੀ ਉਹਨਾਂ ਦੀ ਕੋਈ ਪੇਮੈਂਟ ਹੈ ਜੋ ਸੈਕਟਰੀ ਹੈ ਆਪਣੀ ਜੇਬੋਂ ਕਰਦਾਗਾ, ਤਾਂ ਕਿਤੇ ਨਾ ਕਿਤੇ ਲੱਗਦਾਗਾ ਕਿ ਜਿਹੜਾ ਪ੍ਰਸ਼ਾਸਨ ਹੈ ਉਹਦੇ ਵੱਲੋਂ ਢਿੱਲ ਜਾਂ ਲਾਪਰਵਾਹੀ ਵਰਤੀ ਜਾਂਦੀ ਹੈ। ਤਾਂ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇਹ ਬੇਨਤੀ ਕਰਾਂਗੇ ਜਾਂ ਇੱਥੇ ਹਲਕਾ ਵਿਧਾਇਕ ਨੇ ਜਾਂ ਮੰਤਰੀ ਨੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇਹਨਾਂ ਤੇ ਨਕੇਲ ਕੱਸੀ ਜਾਵੇ ਜੋ ਪ੍ਰਸ਼ਾਸਨ ਹੈ, ਕਿਉਂਕਿ ਮੁੱਖ ਮੰਤਰੀ ਨੇ ਜਾਂ ਪੰਜਾਬ ਸਰਕਾਰਾਂ ਨੇ ਦੇਖੋ ਇੱਥੇ ਆਉਣਾ ਨਹੀਂਗਾ, ਕੰਮ ਤਾਂ ਪ੍ਰਸ਼ਾਸਨ ਨਹੀਂ ਕਰਨਾ ਹੁੰਦਾਗਾ। ਜੇ ਕਿਤੇ ਪ੍ਰਸ਼ਾਸਨ ਇੱਥੇ ਡਿਊਟੀ ਦੇਵੇ ਤਾਂ ਉਹ ਇਹਦੇ ਕੰਨੀ ਗੌਰ ਕਰੇ ਤਾਂ ਲੱਗਦਾ ਨਹੀਂ ਕਿ ਨੁਕਸਾਨ ਹੋਵੇਗਾ, ਕਿਉਂਕਿ ਚਾਰ ਬੰਨ੍ਹ ਨੇ ਜਿਹੜੇ ਪਿੱਛੇ ਟੁੱਟੇ ਸੀਗੇ, ਉਹਨਾਂ ਬੰਨਾਂ ਦੇ ਉੱਪਰ ਜੇ ਪਹਿਲਾਂ ਹੀ ਬੋਰੀਆਂ ਲਗਾ ਦਿੱਤੀਆਂ ਜਾਣ, ਉਹ ਟੁੱਟਣ ਦਾ ਇੰਤਜ਼ਾਰ ਕਰ ਰਹੇ ਨੇ। ਉਹਨਾਂ ਬੰਨਾਂ ਦੇ ਉੱਪਰ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇਹ ਬੇਨਤੀ ਕਰਾਂਗੇ ਕਿ ਉਹਨਾਂ ਬੰਨਾਂ ਦੇ ਉੱਪਰ ਉਹ ਬੋਰੀਆਂ ਲਗਾ ਦਿੱਤੀਆਂ ਨੇ ਪਹਿਲਾਂ, ਜਿੱਥੋਂ ਕਿ ਟੁੱਟਣ ਦਾ ਖਦਸ਼ਾ ਹੈ, ਤਾਂ ਲੱਗਦਾ ਨਹੀਂ ਕਿ ਜੋ ਨੁਕਸਾਨ ਹੈ ਉਹ ਬਿਲਕੁਲ ਹੋਵੇਗਾ।
ਧੰਨਵਾਦ। ਇਹ ਸਨ ਸਾਡੇ ਨਾਲ ਪਿੰਡ ਵਾਸੀ, ਜਿਨ੍ਹਾਂ ਦਾ ਆਖਣਾ ਹੈ ਕਿ ਜੇ ਸਰਕਾਰ ਦੀ ਗੱਲ ਕਰੀ ਜਾਵੇ, ਸਰਕਾਰ ਵੱਲੋਂ ਪੁਖਤਾ ਇੰਤਜ਼ਾਮ ਤਾਂ ਕਰ ਦਿੱਤੇ ਗਏ ਹਨ। ਜੇ ਪਿੰਡ ਵਾਸੀ ਹੋਰ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਮੇਰਾ ਨਾਮ ਗੁਰਮੁਖ ਸਿੰਘ ਹੈ ਜੀ।
ਗੁਰਮੀਤ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ 2023 ਦੇ ਵਿੱਚ ਵੀ ਨੁਕਸਾਨ ਕੀਤਾ ਪਿੰਡ ਵਾਸ ਦਾ, ਫਸਲਾਂ ਦਾ, ਤੇ ਇਸ ਵਾਰ ਪ੍ਰਸ਼ਾਸਨ ਤੇ ਸਰਕਾਰ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੇ?
ਗੱਲ ਇਦਾਂ ਸਰ, ਜਿਹੜਾ ਇਹ ਆਪਣੀ ਨਦੀ ਆ, ਇਹ ਉਹ ਕੁਦਰਤੀ ਨਦੀ ਆ, ਇਹ 'ਚ ਕੋਈ ਲਿਮਟ ਨਹੀਂ, ਪਾਣੀ 3 ਗੁਣਾ ਵੱਧ ਵੀ ਆ ਸਕਦਾ, ਘੱਟ ਵੀ ਆ ਸਕਦਾ। ਗੱਲ ਆਪਾਂ 2023 ਦੀ ਕਰੀਏ ਤਾਂ 2023 ਦੇ ਵਿੱਚ 1993 ਤੋਂ ਵੀ ਵੱਧ ਪਾਣੀ ਸੀ।
ਇੱਥੇ ਬਹੁਤ ਜ਼ਿਆਦਾ ਪਾੜ ਪਏ ਸੀ। ਜਿੱਥੇ ਆਪਾਂ ਖੜ੍ਹੇ ਹਾਂ ਪਿੰਡ ਮਕੋੜ ਸਾਹਿਬ, ਇੱਕ ਇੱਕ ਟਰਨਿੰਗ ਪੁਆਇੰਟ ਹੈ, ਕਿਉਂਕਿ ਪਿੱਛੋਂ ਘੱਗਰ 600 ਫੁੱਟ ਚੌੜਾ ਹੈ ਤੇ ਅੱਗੇ ਤਕਰੀਬਨ 100 ਫੁੱਟ ਚੌੜਾ ਰਹਿ ਜਾਂਦਾ, 100 150 ਫੁੱਟ, ਤਾਂ ਕਿ ਇੱਥੇ ਪਾਣੀ ਆ ਕੇ ਬਲੋਕ ਹੋ ਜਾਂਦਾ। ਪਰ 2023 ਦੇ ਵਿੱਚ ਮਕੋੜ ਸਾਹਿਬ ਤੋਂ ਲੈ ਕੇ ਅੱਗੇ ਜਾਖਲ ਤੱਕ ਘੱਟੋ ਘੱਟ 56 ਪਾੜ ਪਏ ਸੀ, ਜੋ ਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ ਜ਼ਿਮੀਂਦਾਰਾਂ ਦਾ। ਪਰ ਪ੍ਰਸ਼ਾਸਨ ਨੇ 20 ਦਿਨਾਂ ਦੇ ਵਿੱਚ ਪੂਰੇ ਪਾੜ ਪੋਰ ਦਿੱਤੇ, ਜਿਸ ਦੇ ਵਿੱਚ ਜ਼ਿਮੀਂਦਾਰ ਦਾ ਕੋਈ ਵੀ ਪੈਸਾ ਨਹੀਂ ਲੱਗਿਆ। ਤੇ 20 ਦਿਨਾਂ ਬਾਅਦ ਫੇਰ ਫਲੱਡ ਆ ਗਿਆ ਸੀ, ਜਿਸ ਦੇ ਵਿੱਚ ਕੋਈ ਵੀ ਨੱਕਾ ਨਹੀਂ ਟੁੱਟਿਆ ਤੇ ਜ਼ਿਮੀਂਦਾਰਾਂ ਦੀਆਂ ਫਸਲਾਂ ਬਚ ਗਈਆਂ ਤੇ ਜ਼ਿਮੀਂਦਾਰਾਂ ਨੇ ਦੁਬਾਰਾ ਫਸਲਾਂ ਲਾ ਦਿੱਤੀਆਂ। ਗੱਲ ਆਪਾਂ 2024 ਦੀ ਕਰੀਏ, 2024 ਦੇ ਵਿੱਚ ਸੀਐਮ ਸਾਹਿਬ ਖੁਦ ਸਾਡੇ ਪਿੰਡ ਵਿੱਚ ਆਏ ਦੌਰਾ ਕਰਨ ਘੱਗਰ ਦਾ, ਤੇ ਉਹਨਾਂ ਨੇ ਮਕੋੜ ਸਾਹਿਬ ਤੋਂ ਲੈ ਕੇ ਕੜੈਲ ਤੱਕ 16-16 ਫੁੱਟ ਬੰਨ੍ਹ ਚੌੜਾ ਕਰਿਆ, ਜਿੱਥੇ ਕਿ ਬੰਦਾ ਨਹੀਂ ਲੰਘ ਸਕਦਾ ਸੀ, ਉੱਥੇ ਅੱਜ ਆਪਾਂ ਗੱਡੀ ਤੇ ਜਾ ਸਕਦੇ ਹਾਂ। ਇੱਥੋਂ ਲੈ ਕੇ ਮਕੋੜ ਸਾਹਿਬ ਤੋਂ ਲੈ ਕੇ ਜਾਖਲ ਤੱਕ ਆਪਾਂ ਗੱਡੀ ਲੈ ਕੇ ਜਾ ਸਕਦੇ ਹਾਂ ਬੰਨ੍ਹ ਦੀ ਦੋਨੇ ਸਾਈਡ। ਉਹ ਵੀ ਪ੍ਰਸ਼ਾਸਨ ਨੇ ਆਪਣੇ ਆਪ ਕੀਤਾ, ਕਿਸੇ ਵੀ ਜ਼ਿਮੀਂਦਾਰ ਨੇ ਇੱਕ ਵੀ ਟਰਾਲੀ ਮਿੱਟੀ ਦੀ ਨਹੀਂ ਸੁੱਟੀ ਤੇ ਜ਼ਿਮੀਂਦਾਰਾਂ ਦੇ ਨਾਲ ਸਹਿਯੋਗ ਨਾਲ ਜਿੱਥੇ ਜ਼ਿਮੀਂਦਾਰਾਂ ਨੇ ਕਿਹਾ ਵੀ ਇੱਥੇ ਕੰਮ ਹੋਣ ਵਾਲਾ, ਉੱਥੇ ਕੰਮ ਹੋਇਆ। ਬਾਕੀ ਪ੍ਰਸ਼ਾਸਨ ਹਰ ਸਾਲ ਦੀ ਤਰ੍ਹਾਂ ਐਕਟਿਵ ਹੈ ਪੂਰਾ। ਡੀਸੀ ਸਾਹਿਬ ਵੀ ਦੋ ਵਿਜ਼ਿਟ ਕਰ ਗਏ, ਐਸਡੀਐਮ ਸਾਹਿਬ, ਐਸਐਸਪੀ ਸਾਹਿਬ, ਤੇ ਕਿਉਂਕਿ ਇਹ ਤਾਂ ਨੈਚੁਰਲ ਹਰ ਸਾਲ ਦੀ ਡਰਿਲ ਹੁੰਦੀ ਹੈ ਇੱਥੇ। ਪਰ ਗੱਲ ਰਹੀ ਪਾਣੀ ਦੀ, ਪਾਣੀ ਤਾਂ ਇੱਕ ਬਾਰਿਸ਼ 'ਤੇ ਡਿਪੈਂਡ ਕਰਦਾ ਬਈ ਇਸ ਤੋਂ ਵੀ ਵੱਧ ਆ ਸਕਦਾ ਤੇ ਘੱਟ ਵੀ ਆ ਸਕਦਾ। ਪਿਛਲੇ ਸਾਲ ਨੋਰਮਲ ਪਾਣੀ ਸੀ ਤੇ ਉਹ ਚਲਿਆ ਗਿਆ। ਇਸ ਵਾਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਵੀ ਇਸ ਸਾਲ ਇੱਦਾਂ ਹੀ ਚਲੇ ਜਾਵੇ ਤੇ ਪ੍ਰਸ਼ਾਸਨ ਪੂਰਾ ਐਕਟੀਵੇਟ ਆ ਪੂਰਾ, ਤੇ ਪਿੰਡ ਵਾਸੀ ਵੀ ਪੂਰੇ ਸਹਿਯੋਗ ਦਿੰਦੇ ਆ ਪ੍ਰਸ਼ਾਸਨ ਨੂੰ। ਤੇ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਪਿੱਛੋਂ ਹੀ ਬਾਰਿਸ਼ਾਂ ਘੱਟ ਹੋਣ ਤਾਂ ਕਿ ਪਾਣੀ ਇੱਥੇ ਆਰਾਮ ਨਾਲ ਲੰਘ ਜਾਣ, ਕਿਉਂਕਿ ਜ਼ਿਮੀਂਦਾਰਾਂ ਨੇ ਫਸਲਾਂ ਲਾ ਚੁੱਕੇ ਆ। ਇਹ ਜ਼ਿਮੀਂਦਾਰਾਂ ਨੂੰ ਪੂਰੀ ਆਸ ਆ ਕਿ ਸਾਡੀ ਕੋਈ ਫਸਲ ਨੂੰ ਨੁਕਸਾਨ ਨਹੀਂ ਹੋਊਗਾ। ਬਾਕੀ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਇੱਥੇ ਵਾਰ-ਵਾਰ ਆ ਕੇ ਇੱਥੋਂ ਮੀਡੀਆ ਵੀ ਆਉਂਦਾ ਕਵਰੇਜ ਕਰਨ, ਕਈ ਦਿਨਾਂ ਤੋਂ ਕਰ ਰਹੇ ਆ, ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ। ਪਰ ਰਹੀ ਗੱਲ ਇਹ ਆ ਵੀ ਕਿਉਂਕਿ ਇਹ ਕੋਈ ਭਾਖੜਾ ਡੈਮ ਤਾਂ ਹੈ ਨਹੀਂ ਵੀ ਇੱਥੇ ਇੰਨੇ ਸੌ ਫੁੱਟ ਪਾਣੀ ਆਊਗਾ ਜਾਂ ਕੁਝ ਆਊਗਾ, ਇਹ ਤਾਂ ਬਾਰਿਸ਼ 'ਤੇ ਡਿਪੈਂਡ ਆ। ਜਿੰਨੀ ਪਹਾੜਾਂ 'ਚ ਜ਼ਿਆਦਾ ਬਾਰਿਸ਼ ਹੋਊਗੀ, ਪਾਣੀ ਲੰਘਣਾ ਤਾਂ ਇੱਥੋਂ ਹੀ ਆ, ਤੇ ਜੇ ਪਿੱਛੇ ਘੱਟ ਬਾਰਿਸ਼ ਆ ਤਾਂ ਘੱਟ ਆਊਗਾ ਤੇ ਵੱਧ ਆ ਤੇ ਵੱਧ ਆ। ਸੋ ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ
ਜੀ। ਧੰਨਵਾਦ। ਇਹ ਸਨ ਸਾਡੇ ਨਾਲ ਪਿੰਡ ਵਾਸੀ ਜਿਨ੍ਹਾਂ ਨੇ ਗੱਲ ਆਖੀ ਹੈ ਕਿ ਪ੍ਰਸ਼ਾਸਨ ਤੇ ਸਰਕਾਰ ਦੀ ਗੱਲ ਕੀਤੀ ਹੈ ਕਿ ਜੇ ਪਹਿਲਾਂ ਦੀ ਗੱਲ ਕੀਤੀ ਜਾਵੇ 2023 ਦੀ, ਉਹਦੇ ਨਾਲੋਂ ਹੁਣ ਕਿਤੇ ਨਾ ਕਿਤੇ ਵਧੀਆ ਇੰਤਜ਼ਾਮ ਕੀਤੇ ਗਏ ਹਨ, ਕਿਉਂਕਿ ਇਹਨਾਂ ਦਾ ਆਖਣਾ ਹੈ ਕਿ ਜਿਹੜੀ ਇੱਕ ਬਾਰਿਸ਼ ਪੈਂਦੀ ਹੈ ਪਹਾੜਾਂ ਦੇ ਵਿੱਚ, ਉਹ ਜਿਹੜਾ ਪਾਣੀ ਹੈ ਉਹ ਇਹਦੇ ਵਿੱਚ ਦੀ ਲੰਘਦਾ ਹੈ, ਕਿ ਇਹ ਕੋਈ ਕਿਸੇ ਦੇ ਹੱਥ 'ਚ ਨਹੀਂ ਹੈਗਾ। ਪਰ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਦਾ ਆਖਣਾ ਹੈ ਕਿ ਪੁਖਤਾ ਇੰਤਜ਼ਾਮ ਕਰ ਦਿੱਤੇ ਗਏ ਹਨ। ਜਿਹੜੀ ਮਨਰੇਗਾ ਲੇਬਰ ਹੈ ਉਹਨੂੰ ਤਕਰੀਬਨ 2 ਹਫ਼ਤੇ ਹੋ ਗਏ ਹਨ ਇਹਦੇ ਇੰਤਜ਼ਾਮ ਕਰਦੇ ਹੋਏ। ਸੰਗਰੂਰ ਤੋਂ ਰਵੀ ਸ਼ਰਮਾ, Jagbani ਟੀਵੀ।
ਘੱਗਰ ਦੇ ਪਾਣੀ ਦਾ ਕਿਸ ਤਰ੍ਹਾਂ ਦਾ ਲੈਵਲ ਹੈ ਜੀ ਤੇ ਕਿਸ ਤਰ੍ਹਾਂ ਦਾ ਪ੍ਰਬੰਧ ਹੈ ਪ੍ਰਸ਼ਾਸਨ?
ਪਿਛਲੇ ਦਿਨਾਂ ਵਿੱਚ ਘੱਗਰ ਦੇ ਕੈਚਮੈਂਟ ਏਰੀਆ ਜਿਹੜਾ ਪਿੱਛੇ ਪਹਾੜਾਂ ਵਾਲੇ ਪਾਸੇ ਹੈ, ਉਹਦੇ ਵਿੱਚ ਭਾਰੀ ਬਾਰਿਸ਼ ਹੋਈ ਹੈ ਔਰ ਉਸ ਬਾਰਿਸ਼ ਕਰਕੇ ਜਿਹੜਾ ਹੈ ਪਾਣੀ ਦਾ ਲੈਵਲ ਜਿਹੜਾ ਹੈ ਵਧਿਆ ਹੈ। ਨਾਰਮਲ ਡੇਜ਼ ਦੇ ਵਿੱਚ ਜਿਹੜਾ ਘੱਗਰ ਹੈ ਸਾਡੇ ਖਨੌਰੀ ਦੇ ਵਿੱਚ ਸਾਡਾ ਗੇਜ ਲੱਗਾ ਹੈ, ਉੱਥੇ 731 ਫੁੱਟ ਤੇ ਚੱਲਦਾ ਹੁੰਦਾ ਹੈ। ਪਿਛਲੇ ਦਿਨ ਇਨਕਰੀਜ਼ ਹੋ ਕੇ 735 ਤੇ ਅੱਜ 739 ਫੀਟ ਤੇ ਚੱਲ ਰਿਹਾ। ਬੇਸਿਕਲੀ ਜਿਹੜਾ ਪਿਛਲੇ ਦਿਨਾਂ 'ਚ ਪਾਣੀ ਕੈਚਮੈਂਟ ਏਰੀਆ 'ਚ ਵਧਿਆ, ਉਹ ਹੁਣ ਇਸ ਵੇਲੇ ਲੰਘ ਰਿਹਾ ਇਸ ਤੋਂ। ਅਲਾਰਮ ਦੀ ਕੋਈ ਜ਼ਰੂਰਤ ਨਹੀਂ ਹੈ, ਖਤਰੇ ਦੀ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ 7 ਜਿਹੜਾ 48 ਹੈ, 745, 748, ਉਸ ਤੋਂ ਬਾਅਦ ਖਤਰਾ ਜਿਹੜਾ ਹੈ ਉਹ ਵੱਧਦਾ ਹੈ। ਅੱਜ ਪਾਣੀ ਰਿਡਿਊਸ ਹੋਣਾ ਸ਼ੁਰੂ ਹੋ ਗਿਆ ਹੈ। ਸਾਡੇ ਤੋਂ ਖਨੌਰੀ ਤੋਂ ਪਹਿਲਾਂ ਇੱਕ ਚੀਕਾ ਬੈਰੇਜ ਹੈ, ਚੀਕਾ ਬੈਰੇਜ ਦੇ ਉੱਤੇ ਪਾਣੀ ਜਿਹੜਾ ਹੈ ਕੱਲ੍ਹ ਤੋਂ ਅੱਜ ਸਵੇਰੇ 1.5 ਫੁੱਟ ਡਾਊਨ ਹੋ ਗਿਆ ਔਰ ਪਾਣੀ ਲਗਾਤਾਰ ਡਾਊਨ ਜਾ ਰਿਹਾ। ਸੋ ਇਹਦਾ ਮਤਲਬ ਹੈ ਕਿ ਜਿਹੜਾ ਪਾਣੀ ਪਿਛਲੇ ਦਿਨਾਂ 'ਚ ਇਕੱਠਾ ਹੋਇਆ ਸੀ, ਉਹ ਪਾਣੀ ਹੁਣ ਲੰਘ ਗਿਆ ਹੈ। ਲੇਕਿਨ ਅਸੀਂ ਅਲਰਟ ਹਾਂ ਸਾਰੇ, ਸਾਡੇ ਖਨੌਰੀ ਬੈਰੇਜ ਔਰ ਪਿੱਛੋਂ ਜਿਹੜਾ ਭਾਂਖਰਪੁਰ ਹੈ, ਉੱਥੇ ਵੀ ਜਿਹੜਾ ਬੈਰੇਜ ਹੈ, ਉੱਥੋਂ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ। ਉੱਥੋਂ ਭਾਂਖਰਪੁਰ ਤੋਂ ਸਾਡੇ ਤੱਕ ਪਾਣੀ ਪਹੁੰਚਦੇ ਪਹੁੰਚਦੇ 48 ਆਵਰਸ ਲੈਂਦਾ ਹੈ ਤਕਰੀਬਨ। ਸੋ ਇਨ ਕੇਸ ਕੋਈ ਪਾਣੀ ਇਨਕਰੀਜ਼ ਹੋਏਗਾ ਤਾਂ ਸਾਡੇ ਕੋਲ ਸਫੀਸ਼ੀਐਂਟ ਟਾਈਮ ਹੁੰਦਾ, ਅਸੀਂ ਆਪਣੀ ਜਿਹੜੀ ਪੋਪੂਲੇਸ਼ਨ ਹੈ ਉਹਨੂੰ ਸੇਫ ਥਾਵਾਂ ਤੇ ਮੂਵ ਕਰ ਸਕਦੇ ਹਾਂ। ਬਾਕੀ ਪਿਛਲੇ ਸਾਲਾਂ ਦੇ ਜਿੱਥੇ ਫ੍ਰੀ ਬਰੀਚਸ ਹੋਈਆਂ ਸੀ ਸਾਡੇ ਘੱਗਰ ਦੇ ਵਿੱਚ, ਕਿਉਂਕਿ ਘੱਗਰ ਸਾਡਾ ਦਰਿਆ ਜਿਹੜਾ ਸਿੱਧਾ ਦਰਿਆ ਨਹੀਂ ਹੈ, ਇੱਕ ਮੇਂਡਰਿੰਗ ਰਿਵਰ ਹੈ, ਵਲ ਖਾਂਦਾ ਹੋਇਆ ਰਿਵਰ ਹੈ। ਤਾਂ ਉਹਦੇ ਵਿੱਚ ਜਦੋਂ ਜਿੱਥੋਂ ਤੁਸੀਂ ਮਕਰੌੜ ਸਾਹਿਬ ਤੋਂ ਡਾਊਨ ਸਟਰੀਮ ਜਾਖਲ ਟਾਊਨ ਵੱਲ ਨੂੰ ਜਾਂਦੇ ਹੋ, ਤਾਂ ਜਿਹੜਾ ਇਹਦਾ ਘੱਗਰ ਦੀ ਚੌੜਾਈ ਹੈ ਉਹ ਤਕਰੀਬਨ 70-80 ਫੁੱਟ ਰਹਿ ਜਾਂਦੀ ਹੈ ਔਰ ਇਹ ਸਾਰਾ ਵਲ ਖਾਂਦਾ ਹੋਇਆ ਏਰੀਆ ਹੈ। ਸੋ ਇਹਦੇ ਵਿੱਚ ਬਹੁਤ ਸਾਰੀਆਂ ਬਰੀਚਸ 23 ਦੇ ਵਿੱਚ, 2023 ਦੇ ਵਿੱਚ ਹੋਈਆਂ ਸਨ। ਉਹਨਾਂ ਬਰੀਚਸ ਨੂੰ 2023 ਤੋਂ ਬਾਅਦ, ਫਲੱਡਸ ਤੋਂ ਬਾਅਦ ਪਲੱਗ ਕਰਕੇ ਸਟਰੈਂਥਨ ਕੀਤਾ ਗਿਆ। ਬੈਂਕਸ ਜਿਹੜੇ ਨੇ ਘੱਗਰ ਦੇ ਬੈਂਕ ਦੋਵੇਂ, ਉਹਨਾਂ ਉੱਤੇ 15-15 ਫੁੱਟ, 14-14, 15 ਫੁੱਟ ਜਿਹੜੀ ਹੈ ਵਿਡਥ ਸਾਡੇ ਕੋਲ ਬੈਂਕਸ ਦੀ ਅਵੇਲੇਬਲ ਹੈ, ਜਿਹਦੇ ਉੱਤੇ ਆਰਾਮ ਨਾਲ ਟਰੈਕਟਰ, ਮਸ਼ੀਨਰੀ, ਗੱਡੀਆਂ ਮੂਵ ਕਰ ਸਕਦੀਆਂ ਨੇ। ਇਨ ਕੇਸ ਕੋਈ ਬਰੀਚ ਹੁੰਦੀ ਹੈ, ਜਦੋਂ ਪਾਣੀ ਵੱਧ ਆਏਗਾ ਤਾਂ ਬਰੀਚ ਹੁੰਦੀ ਹੈ, ਤਾਂ ਉਸ ਬਰੀਚ ਨੂੰ ਪਲੱਗ ਕਰਨ ਦੇ ਲਈ ਅਸੀਂ ਜਿਹੜੀ ਮੈਨ ਮਟੀਰੀਅਲ ਤੇ ਮਸ਼ੀਨਰੀ ਉਹ ਇਮੀਡੀਏਟਲੀ ਮੂਵ ਕਰ ਸਕਦੇ ਹਾਂ। ਸੋ ਪੁਲਿਸ, ਡਰੇਨੇਜ ਡਿਪਾਰਟਮੈਂਟ, ਸਿਵਲ, ਸਾਡੇ ਐਸਡੀਐਮ ਸਾਹਿਬ ਔਰ ਉਹਨਾਂ ਦੇ ਸਾਰਾ ਰੈਵਨਿਊ ਸਟਾਫ ਸਾਰੇ ਹੀ ਲਗਾਤਾਰ ਡਿਊਟੀ ਦੇ ਉੱਤੇ ਹੈ। ਕੰਟਰੋਲ ਰੂਮ ਚਾਲੂ ਚਾਲੂ ਨੇ ਸਾਡੇ। ਸੋ ਅਸੀਂ ਸਥਿਤੀ ਉੱਤੇ ਨਜ਼ਰ ਬਣਾਈ ਹੋਈ ਹੈ ਔਰ ਕਿਸੇ ਵੀ ਖਤਰੇ ਦੀ ਸਥਿਤੀ ਨੂੰ ਅਸੀਂ ਨਜਿੱਠਣ ਲਈ ਤਿਆਰ ਹਾਂ।